ਇਹ ਕਿ ਬੜੀ ਖੁਸ਼ੀ ਹੋ ਰਹੀ ਹੈ ਕਿ ਸਿੱਖੀ ਵੱਲ ਸਾਡਾ ਧਿਆਨ ਲੱਗ ਰਿਹਾ ਅਤੇ ਜਿਹੜਾ ਮਤਲਬ ਪੱਗ ਬੰਨ੍ਹਣੀ ਚਾਹੀਦੀ ਹੈ, ਜਿੱਦਾਂ ਹੁਣ ਵਾਲ ਨਹੀਂ ਕਟਾਉਣੇ ਚਾਹੀਦੇ, ਇਸ ਕਰਕੇ ਸਿੱਖੀ ਬਾਰੇ ਕਰਨਾ ਚਾਹੀਦਾ ਸਾਰਿਆਂ ਨੂੰ।
ਕਿਹੜੇ ਸਬੰਧ ਵਿੱਚ ਦਸਤਾਰ ਮੁਕਾਬਲਾ ਕਰਾਇਆ ਗਿਆ?
ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਸ਼ਹਿਰ ਰਖਾਇਆ ਗਿਆ।
ਹਾਂਜੀ, ਨਹੀਂ, ਅਹ ਖਾਲਸਾ ਸਾਰਜਨਾ ਸਾਜਨਾ ਦਿਵਸ ਦੇ ਤੌਰ ਤੇ ਮਨਾਇਆ ਗਿਆ। ਕਦੋਂ ਵਾ- ਖਾਲਸਾ ਸਾਜਨਾ ਦਿਵਸ ਕਦੋਂ ਮਨਾਇਆ ਜਾਂਦਾ?
ਉਹ ਤੇਰ੍ਹਾਂ ਅਪ੍ਰੈਲ ਨੂੰ।
ਅੱਛਾ ਜੀ।
ਹਾਂਜੀ।
ਅੱਜ ਫਿਰ ਕਿੰਨੇ ਜਣੇ ਪਹੁੰਚੇ ਤੇ ਬੱਚੇ ਭਾਗ?
ਸੱਠ ਕੁ ਬੱਚੇ ਹੈਗੇ ਆ।
ਅਹ ਕੀ ਲੱਗਦਾ ਹੈ ਕਿ ਬੱਚਿਆਂ ਨੂੰ ਦਸਤਾਰਾਂ ਬੰਨ੍ਹਣੀਆਂ ਚਾਹੀਦੀਆਂ?
ਹਾਂਜੀ, ਬੰਨ੍ਹਣੀਆਂ ਚਾਹੀਦੀਆਂ।
ਕੀ ਕਹਿਣਾ ਚਾਹੋਗੇ ਆਪਣੇ ਵਰਗੇ ਨਾਲ?
ਕਿ ਆਏ ਕਿ ਕਦੀ ਵਾਲ ਨਾ ਕਟਾਓ, ਸਿੱਖੀ ਵੱਲ ਧਿਆਨ ਦਿਓ, ਪਾਠ ਪੂਜਾ ਜ਼ਿਆਦਾ ਕਰੋ, ਬਸ।
ਅੱਜ ਮੈਂ ਤ੍ਰੈ ਸ਼ਤਾਬਦੀ ਵਿਖੇ ਆਇਆ ਹਾਂ। ਇੱਥੇ ਦਸਤਾਰ ਦਾ ਮੁਕਾਬਲਾ ਕਰਵਾਇਆ ਗਿਆ ਹੈ। ਇਹ ਖਾਲਸਾ ਸਾਜਨਾ ਦਿਵਸ ਕਰਕੇ ਕਰਵਾਇਆ ਗਿਆ ਹੈ ਅਤੇ ਮੈਂ ਵੀ ਇਸ ਵਿੱਚ ਭਾਗ ਲਿੱਤਾ ਹੈ। ਇਹ ਮੈਨੂੰ ਬਹੁਤ ਮੇਰੇ ਦਿਲ ਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਇੱਥੇ ਬਹੁਤ ਸਾਰੇ ਵੀਰਾਂ ਨੇ ਭਾਗ ਲਿੱਤਾ ਹੈ, ਮੇਰੇ ਤੋਂ ਵੀ ਛੋਟੇ ਅਤੇ ਮੇਰੇ ਤੋਂ ਵੀ ਵੱਡਿਆਂ ਵੀਰਾਂ ਨੇ। ਇੱਥੇ ਬਹੁਤ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹੀਆਂ ਨੇ। ਸਾਨੂੰ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਨੇ ਕਿਉਂਕਿ ਸਾਨੂੰ ਗੁਰੂ ਮਹਾਰਾਜ ਨੇ ਪੱਗਾਂ ਦਾਨ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੰਦੇੜ ਦੀ ਧਰਤੀ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬਚਨ ਕੀਤੇ ਸੀ, ਪੰਥ ਦੇ ਵਾਧੇ ਨੂੰ ਲੋਚਣਾ ਔਰ ਪੰਥ ਦਾ ਸ਼ਬਦ ਦਾ ਪ੍ਰਚਾਰ ਕਰਨਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ khalsa panth ਸਾਜਿਆ, ਉਸ ਦਿਹਾੜੇ ਨੂੰ ਮੁੱਖ ਰੱਖਦਿਆਂ ਅੰਮ੍ਰਿਤਸਰ ਦੀ ਧਰਤੀ ਤੇ ਜੋ ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਹੈ ਤੇ ਇਸ ਦੇ ਪ੍ਰਿੰਸੀਪਲ ਸਾਹਿਬ ਡਾਕਟਰ ਕੁਲਵਿੰਦਰ ਸਿੰਘ ਜੀ ਔਰ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਅੱਜ ਮੰਗ ਹੈ ਕਿ khalsa panth ਪ੍ਰਚਾਰ ਕਰੇ ਸ਼ਬਦ ਦਾ, ਬਾਣੀ ਤੇ ਬਾਣੇ ਦਾ, ਔਰ ਜੋ ਸਾਡੇ ਬੱਚਿਆਂ ਨੂੰ ਸਿੱਖੀ ਤੋਂ ਤੋੜਿਆ ਜਾ ਰਿਹਾ, ਇਤਿਹਾਸ ਤੋਂ ਤੋੜਿਆ ਜਾ ਰਿਹਾ, ਉਹਦੇ ਵਾਸਤੇ ਨਿਵੇਕਲਾ ਉਪਰਾਲਾ ਹੈ। ਔਰ ਕਿਉਂਕਿ ਅੱਜ ਸਾਡੇ ਬੱਚੇ ਨਸ਼ਿਆਂ ਦਾ ਦੌਰ ਚੱਲਦਾ, ਬੱਚਿਆਂ ਨੂੰ ਪਤਾ ਹੋਵੇ ਉਹ ਵਾਰਸ ਕਿੰਨਾ ਦੇ ਆ, ਪਹਿਰਾਵਾ ਸਾਡਾ ਕੀ ਆ, ਇਸ ਕਰਕੇ ਇਹ ਵੀ ਨਿਵੇਕਲਾ ਉਪਰਾਲਾ ਜੋ ਕਾਲਜ ਵਿਖੇ ਕੀਤਾ ਗਿਆ ਕਿ ਦਸਤਾਰ ਤੇ ਦਮਾਲੇ ਮੁਕਾਬਲੇ, ਜਿਹਦੇ ਨਾਲ ਬੱਚਿਆਂ ਨੂੰ ਉਤਸ਼ਾਹ ਬਣਦਾ ਵਾ ਕਿ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਤਾਜ ਸਿਰ ਤੇ ਸਜਾਉਣ। ਸੋ ਅਰਦਾਸ ਕਰਦੇ ਹਾਂ ਕਲਗੀਧਰ ਜੀ ਦੇ ਚਰਨਾਂ 'ਚ ਇਸ ਤਰ੍ਹਾਂ ਦੇ ਅ, ਨਿਵੇਕਲੇ ਉਪਰਾਲੇ ਪੰਥ ਦੇ ਪ੍ਰਚਾਰ ਵਾਸਤੇ ਅਗਾਂਹ ਵੀ ਹੁੰਦੇ ਰਹੇ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤ੍ਰੈ ਸ਼ਤਾਬਦੀ ਕਾਲਜ ਵਿੱਚ khalsa panth ਦੇ ਸਾਜਨਾ ਦਿਵਸ ਨੂੰ ਸਮਰਪਿਤ ਸੁੰਦਰ ਦਸਤਾਰ ਦੁਮਾਲਾ ਮੁਕਾਬਲੇ ਕਰਵਾਏ ਜਾ ਰਹੇ ਆ। ਅਲੱਗ-ਅਲੱਗ ਗਰੁੱਪਾਂ ਵਿੱਚ ਕਰਾਏ ਜਾ ਰਹੇ ਆ। ਬਾਰਾਂ ਤੋਂ ਬਾਰਾਂ ਸਾਲ ਦੀ ਉਮਰ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ, ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਅਠਾਰਾਂ ਸਾਲ, ਅਠਾਰਾਂ ਸਾਲ ਤੋਂ ਇੱਕੀ ਸਾਲ ਅਤੇ ਇੱਕੀ ਸਾਲ ਤੋਂ ਉੱਪਰ ਦੇ ਵਿਦਿਆਰਥੀਆਂ ਨੇ, ਜਿਸ ਵਿੱਚ ਲਗਭਗ ਸੱਠ ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆ। ਮੈਂ ਇਸ ਦੇ ਨਾਲ ਹੀ ਅੱਜ ਕਾਲਜ ਵਿੱਚ ਗਿਆਨੀ ਸੁਖਜੀਤ ਸਿੰਘ ਜੀ ਵੱਲੋਂ ਇੱਕ ਵਿਸ਼ੇਸ਼ ਲੈਕਚਰ ਕਰਵਾਇਆ ਜਾ ਰਿਹਾ ਵਾ, ਖਾਲਸਾ ਮੇਰੋ ਰੂਪ ਹੈ ਖਾਸ। ਇਸ ਤੋਂ ਮੁਕਾਬਲੇ ਤੋਂ ਬਾਅਦ ਵਿਦਿਆਰਥੀ ਉਸ ਲੈਕਚਰ ਵਿੱਚ ਸ਼ਾਮਲ ਹੋਣਗੇ। ਤੇ ਮੈਂ ਇਹ ਮੁਕਾਬਲੇ ਜਿਹੜੇ ਆ ਵਿਦਿਆਰਥੀਆਂ ਦੇ ਵਿੱਚ ਸਿੱਖਿਆ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਮੌਕੇ ਮੌਕੇ ਤੇ ਕਰਵਾਏ ਜਾਂਦੇ ਆ। ਤੇ ਮੈਂ ਇਹ ਜਦੋਂ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ ਆ ਰਿਹਾ, ਖਾਲਸਾ ਸਾਜਨਾ ਦਿਵਸ ਆ ਰਿਹਾ, ਸਮੂਹ ਸਿੱਖ ਸੰਗਤ ਨੂੰ, ਸਮੂਹ ਸਿੱਖ ਜਗਤ ਨੂੰ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਬੱਚਿਆਂ ਨੇ ਜੀ ਭਾਗ
ਇਸ ਮੁਕਾਬਲੇ ਵਿੱਚ ਸੱਠ ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆ।
ਲਿਆ? ਕੀ ਕੀ ਇਨਾਮ ਰੱਖੇ ਗਏ ਨੇ?
ਇਹਨਾਂ ਵਿੱਚ ਵਿਦਿਆਰਥੀਆਂ ਲਈ ਪਹਿਲਾ ਸਥਾਨ, ਦੂਸਰਾ ਸਥਾਨ, ਤੀਸਰਾ ਸਥਾਨ ਅਤੇ ਚਾਰ ਚਾਰ ਹਰ ਗਰੁੱਪ ਦੇ ਵਿੱਚੋਂ ਹੌਸਲਾ ਵਾਲਾ ਇਨਾਮ ਦਿੱਤੇ ਗਏ।
ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ ਦ੍ਰੈਸ਼ ਸ਼ਤਾਬਦੀ ਕਾਲਜ ਕਿਹੜੇ ਕਿਹੜੇ?
ਸਰ, ਪਹਿਲੀ ਗੱਲ ਤਾਂ ਇਹ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਤੇ ਇਸ ਕਰਕੇ ਸਾਡਾ ਨਿੱਜੀ ਫਰਜ਼ ਬਣਦਾ ਹੈ ਕਿ ਅਸੀਂ ਵਿਦਿਆਰਥੀਆਂ ਨੂੰ ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕਰੀਏ ਤੇ ਜਿੰਨੇ ਵੀ ਗੁਰੂ ਸਾਹਿਬ ਦੇ ਦਿਹਾੜੇ ਆਉਂਦੇ ਆ, ਜਨਮ ਦਿਹਾੜੇ, ਸ਼ਹੀਦੀ ਦਿਹਾੜੇ ਜਾਂ ਗੁਰੂਆਂ ਨਾਲ ਜੁੜੇ ਹੋਏ ਕੋਈ ਹੋਰ ਵੀ ਸਿੰਘ ਜਿਹੜੇ ਇਤਿਹਾਸ ਵਿੱਚ ਆਉਂਦੇ ਆ, ਉਹਨਾਂ ਦੇ ਦਿਹਾੜੇ ਅਸੀਂ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮਨਾਉਂਦੇ ਹਾਂ, ਜਿਸ ਤੋਂ ਸਿੱਖਿਆ ਲੈ ਕੇ ਵਿਦਿਆਰਥੀ ਆਪਣਾ ਜੀਵਨ ਸਹੀ ਢੰਗ ਨਾਲ ਬਤੀਤ ਕਰ ਸਕਣ।